ਹਾਂਜੀ ਮਿੱਤਰੋ, ਫੋਰਮੈਨੋ ਕੀ ਹਾਲ ਹੈ? ਤੇ ਅੱਜ ਆਪਾਂ ਖੋਲ ਲਈ ਮਸ਼ੀਨ, ਪੰਜਾਬ 13 ਮਾਡਲ ਹੈ, ਦੇਖ ਸਕਦੇ ਹੋ। ਜੀਰੀ ਵੱਢਣ ਵਾਸਤੇ, ਸੀਜ਼ਨ ਲਾਉਣ ਵਾਸਤੇ ਆਪਾਂ ਇਹਦਾ ਕੰਮ ਕਰ ਰਹੇ ਹਾਂ, ਰਿਪੇਅਰ ਸ਼ੁਰੂ ਕਰਤੀ। ਸਾਡਾ ਕਾਲਾ ਫੋਰਮੈਨ ਲੱਗ ਰਿਹਾ ਆ। ਆਪਣੇ ਮਾਲਕ ਭਾਈ ਸਾਹਿਬ ਜੀ ਬੈਠੇ ਨੇ, ਭੋਲਾ ਜੀ, ਵੱਡਾ ਬਾਈ ਮਿਸਤਰੀ ਜੀ। ਤੇ ਆਪਾਂ ਨੇ ਭਾਈ ਸਪੈਸ਼ਲ ਫੋਰਮੈਨ ਬੁਲਾਇਆ ਹੋਇਆ ਪਿੰਡ ਗੁੱਜਰਾਂ ਤੋਂ। ਕਿਉਂ ਜੀ ਫੋਰਮੈਨ ਜੀ, ਕੀ ਹਾਲ ਹੈ?
ਠੀਕ ਹੈ ਜੀ, ਜਮਾ।
ਕਲੱਚ ਖੋਲੋ ਫਿਰ, ਕਰ ਰਹੇ ਹੋ ਕੰਮ?
ਹਾਂ ਜੀ, ਬਹੁਤ ਵਧੀਆ ਕੰਮ ਕਰਾਂਗੇ।
ਐਨ ਕਰਦੇ ਇੱਕ ਨੰਬਰ ਕੇਰਾਂ।
ਕੋਈ ਦਿੱਕਤ ਨਹੀਂ ਆਊ ਸੀਜ਼ਨ ਦੀ।
ਠੀਕ ਹੈ।
ਸੀਜ਼ਨ ਲੰਬਾ ਹੈ।
ਲੰਬਾ ਸੀਜ਼ਨ ਚੱਲਦਾ ਝੋਨੇ ਦਾ, ਜੀਰੀ ਦਾ ਥੋੜਾ ਜਿਹਾ। ਐਨ ਸਪਰਿੰਗ ਸਪਰੁੰਗ ਦੇਖ ਕੇ ਆਪਦੇ।
ਨਾ, ਕੋਈ ਗੱਲ ਨਹੀਂ।
ਕੀ ਬਾਈ? ਲਾ ਦੂਗਾ, ਲਾ ਦੂਗਾ, ਨਿੰਮਾ ਫੋਰਮੈਨ ਹੈਗਾ ਆਪਣੇ ਲਵੇ। ਕਿਉਂ ਬਾਈ, ਲਾ ਦੇਗਾ?
ਹਾਂ, ਤਲੇ ਵੀ ਲਾ ਦਾਂਗੇ।
ਕਹਿੰਦਾ ਜਿਹੜਾ ਕੁਛ ਮਰਜ਼ੀ ਲਵਾ ਲਓ ਬਾਈ, ਉਹੀ ਕਰ ਦਾਂਗੇ ਕੰਮ ਮਸ਼ੀਨ ਦਾ। ਨਿੰਮਾ ਫੋਰਮੈਨ ਆ ਨਿਰਮਲ, ਦੇਖ ਲਓ ਤੁਸੀਂ। ਵਿੱਚ ਮੁੰਡੇ ਹੱਸ ਰਹੇ ਨੇ, ਕਹਿੰਦੇ
ਲੰਬਾ ਚੱਲੂਗਾ।
ਹਥਿਆਰ ਘੈਂਟ।
ਲਓ ਜੀ, ਕਲੱਚ ਪਲੇਟ ਖੋਲ ਲਈ ਆਪਾਂ ਨੇ, ਦੇਖੋ ਤੁਸੀਂ। ਇਹਨੂੰ ਖੋਲ ਕੇ ਹੁਣ ਇਹਦਾ ਆਪਾਂ ਕਰਾਂਗੇ ਕੰਮ, ਫਿੰਗਰਾਂ ਫੁੰਗਰਾਂ ਦੇਖਾਂਗੇ।
ਪੰਪ ਚਾਹੀਦਾ ਬੰਦਾ ਹੈਗਾ ਉਹ ਦੂਜਾ ਆਪਣੇ ਕੋਲ।
ਕਿਹੜਾ? ਤੇ ਕਲੱਚ ਪਲੇਟ ਦੇਖਾਂਗੇ।
ਮੋਢੇ ਵਾਲਾ ਹੈ। ਕਿੱਧਰ ਆ ਪਾਣੀ ਆਇਆ ਮੱਛੀ?
ਸਾਡੇ ਕੋਲ ਕਹਿੰਦੇ 30-35 ਕਿਲੋਮੀਟਰ ਦੂਰ ਪਰਾਂ।
ਕਿੱਥੇ? ਕਰਤੀ ਮਸ਼ੀਨ ਰਿਪੇਅਰ ਕਿ ਲੱਗ ਰਹੇ ਹੋ?
ਉਹ ਵਿਸ਼ਾਲ ਜੀ ਰਹਿੰਦੇ ਪਾਲਾ ਦੇ ਟਰੈਕਟਰ ਦਾ ਕਰ ਲਾ। ਬਾਕੀ ਉੱਤੇ ਪਾ ਲੈਣੇ, ਜਾਵੇ ਪਾ ਲੈਣੇ।
ਚੱਕ ਲੈ ਗਈ ਵਾਸ਼ਲਾ, ਸਾਰੀਆਂ ਵਾਸ਼ਲਾਂ।
ਲਓ ਜੀ, ਆਪਾਂ ਨੇ ਕਲੱਚ ਪਲੇਟ ਪੱਟ ਲਈ, ਹੁਣ ਦੇਖ ਰਹੇ ਹਾਂ। ਕਲੱਚ ਪਲੇਟ ਤਾਂ ਬਿਲਕੁਲ ਸਾਫ਼ ਆ, ਕੰਮ ਦੇ ਜੂਗੀ, ਲਾ ਦੂ ਜੀਰੀ ਦਾ ਐਤਕੀ ਸੀਜ਼ਨ। ਬਾਕੀ ਇਹਨੂੰ ਸਾਫ਼ ਕਰਕੇ ਆਪਾਂ ਹੁਣ ਪਾ ਦਾਂਗੇ, ਫਿੱਟ ਕਰ ਦਾਂਗੇ।
ਮੀਂਹ ਦਾ ਮੌਸਮ ਹੋ ਰਿਹਾ ਬਾਈ, ਦੇਖੋ ਬੱਦਲ। ਤੇ ਆਪਣੀ ਸ਼ੈੱਡ ਦੇ ਅੰਦਰ ਖੜ ਕੇ ਮਸ਼ੀਨ ਰਿਪੇਅਰ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਕਲੱਚ ਹਾਂਡੀ ਚ ਡੀਜ਼ਲ ਮਾਰਤਾ ਜੀ ਪੰਪ ਚ ਪਾ ਕੇ। ਇਹ ਤੋਂ ਬਾਅਦ ਜੀ ਇੱਕ ਦੋ ਬਾਲਟੀ ਪਾਣੀ ਦੀ ਮਾਰਾਂਗੇ, ਹੋ ਜੂਗਾ ਇਹ ਜਮਾਂ ਸਾਫ਼।
ਬਲੌਗਰ।
ਦੇਖ ਜੜਤੀ।
ਹੂੰ।
ਯਾਰ ਐ ਵੀ ਸਾਡਾ ਬਲੌਗਰ ਮੁੰਡਾ ਭਾਈ ਕਹਿੰਦਾ ਇਹ ਵਾਲੇ।
ਹੈ ਹਾਂ।
ਮੀਂਹ ਵੀ ਆ ਗਿਆ।
ਹੈਂ।
ਜਿਹੜੇ ਵੀਡੀਓ ਬਣਾ ਬਣਾ ਚੱਲ ਤਾਂ ਉਹੀ ਕਰੀ ਜਾਂਦੇ ਨੇ।
ਰੌਣੀ ਬਣਾ ਜਾਂਦੇ।
ਉਹ ਕੈਮਰਾ ਵੀ ਲਿਆਵੇਂਗਾ ਫਿਰ ਤੂੰ?
ਹੋਰ।
ਸਾਰਾ ਕੁਝ ਲਿਆਉਂਗਾ ਮੈਂ ਜੇ ਬਣ ਗਿਆ ਕੰਮ।
ਆਪਾਂ ਜਾ ਕਰਾਂ ਗੱਡੀ 'ਚ ਬੈਠ ਕੇ ਹੈ ਓਏ।
ਕਿਉਂ ਜੀ ਫੋਰਮੈਨ ਜੀ?
ਆਪਾਂ 5-500 ਰੁਪਏ ਦਿਹਾੜੀ ਲਿਆ ਕਰਾਂਗੇ, ਆਪਾਂ ਜਾ ਕਰਾਂਗੇ।
ਜਿਵੇਂ ਆ ਖੜ ਭੀੜ ਤਾਂ ਲਵੇ।
ਨਿੰਮੇ ਨੂੰ ਬੋਲਣ ਤੇ ਰੱਖ ਲਿਆ ਕਰਿਓ। ਨਿੰਮੇ ਨੂੰ ਬੁਲਾ ਕੇ।
ਆਪੇ ਬੋਲਿਆ ਕਰਾਂਗੇ ਅਸੀਂ। ਲਓ ਜੀ, ਦੱਸੋ ਜੀ।
ਇਹ ਕਲੱਚ ਪਲੇਟ ਸਾਰੀ ਕੰਪਲੀਟ ਕਰਕੇ ਤਿਆਰ ਆ ਹੁਣ।
ਪਾਤੀ।
ਠੀਕ ਹੈ ਜੀ।
ਹਾਂ, ਬਸ ਇਹ ਤੋਂ ਬਾਅਦ ਟਾਇਰ ਲਾ ਕੇ ਤਿਆਰੀ ਚ ਹੈ।
ਠੀਕ ਹੈ ਜੀ।
ਇਹ ਮੋਟਰ ਵੀਰੋ ਨਟ ਖੋਲ੍ਹਣ ਵਾਲੀ ਹਰੇਕ ਬੰਦੇ ਨੂੰ ਚਾਹੀਦੀ ਹੈ, ਜਿਹੜਾ ਕੰਮ ਕਰਦਾ ਕੰਬਾਈਨ ਦਾ, ਟਰੈਕਟਰ ਦਾ, ਕੋਈ ਵੀ। ਜਿਹੜੇ ਹੁਣ ਕਲੱਚ ਕਰਕੇ ਨਵੀਂ ਠੋਕਤੀ, ਫਿੱਟ ਕਰਤੀ, ਇੰਨੇ ਚਿਰ 'ਚ ਚਾਬੀ ਪਾਨੇ ਨਾਲ ਨਟ ਖੁੱਲ੍ਹਦੇ, ਮਿੰਟੋ ਮਿੰਟੀ ਕੰਮ ਬਣਦਾ ਹੈ। ਬਹੁਤ ਵਧੀਆ ਸੰਦ ਹੈ ਆਹ, ਇਹ ਜ਼ਰੂਰੀ ਚਾਹੀਦਾ, ਬਹੁਤ ਵਧੀਆ ਸੰਦ ਹੈ। ਇਹ ਇਨਵਰਟਰ 'ਤੇ ਵੀ ਚੱਲ ਜਾਂਦਾ, ਆਪਣੀ ਡੱਬਾ ਲਾ ਕੇ ਕੰਬਾਈਨ ਵਾਲੀਆਂ ਬੈਟਰੀਆਂ 'ਤੇ ਵੀ।